ਮੈਂ ਨਾਭਾ ਬਲਾਕ ਡਕੌਂਦਾ ਜਥੇਬੰਦੀ ਤੋਂ ਨਿਰਮਲ ਸਿੰਘ ਪ੍ਰਧਾਨ ਨਿਰਮਾਣਾ। ਜਿਹੜਾ ਅੱਜ ਦਾ ਸਾਡਾ ਮੁੱਖ ਏਜੰਡਾ ਸੀ, ਮੀਟਿੰਗ ਕੀਤੀ ਆ, ਇਹ ਜ਼ਿਲ੍ਹੇ ਦੀ ਮੀਟਿੰਗ ਕੀਤੀ ਆ ਅਸੀਂ। ਇੱਥੇ ਸਾਡੇ ਤਿੰਨ ਬਲਾਕ ਹਾਜ਼ਰ ਹੋਏ ਨੇ ਤੇ ਅਸੀਂ ਹਰ ਮਹੀਨੇ ਕਰਦੇ ਹਾਂ। ਅੱਜ ਅਸੀਂ ਉਰੇ ਮੰਨਣ 'ਤੇ ਕਰੀ ਆ। ਜਿਹੜੇ ਸਾਡੇ ਕਿਸਾਨਾਂ ਦੀਆਂ ਕੋਈ ਵੀ ਮੁਸ਼ਕਲਾਂ ਨੇ ਉਹ ਸੁਣੀਆਂ ਨੇ। ਸਾਡੇ ਸਾਰੇ ਕਿਸਾਨ ਹਾਜ਼ਰ ਹੋਏ ਨੇ, ਤਿੰਨੇ ਬਲਾਕਾਂ ਦੇ ਪ੍ਰਧਾਨ ਹਾਜ਼ਰ ਆ ਸੀ। ਜਿਹੜਾ ਵੀ ਕੋਈ ਅੱਗੇ ਸਾਡਾ ਕੋਈ ਪ੍ਰੋਗਰਾਮ ਆ ਜਾਂ ਕੋਈ ਸਾਡੇ ਪਿੱਛੇ ਲੰਘੇ ਨੇ, ਉਹਦਾ ਵਿਚਾਰ ਵਟਾਂਦਰਾ ਕੀਤਾ ਅਸੀਂ। ਜਿਹੜੇ ਸਾਡੇ ਅੱਗੇ ਕੋਈ ਪ੍ਰੋਗਰਾਮ ਆਉਂਦੇ ਨੇ, ਉਹਨਾਂ ਵਾਸਤੇ ਅਸੀਂ ਵਿਚਾਰ ਕੀਤੀ ਆ। ਕੁਛ ਸਾਡੀਆਂ ਜਥੇਬੰਦੀ ਦੀਆਂ ਗੱਲਾਂ ਬਾਤਾਂ ਨੇ ਆਪਦੀਆਂ ਬਲਾਕ ਦੀਆਂ, ਉਹ ਕੀਤੀਆਂ ਨੇ ਬਲਾਕਾਂ ਨੇ ਆਪਦੇ ਆਪਦੇ ਬਲਾਕ ਦੀ। ਜਿੰਨੇ ਸਾਡੇ ਤਿੰਨੇ ਬਲਾਕ ਨੇ, ਉਹ ਅਸੀਂ ਇਕੱਠਿਆਂ ਨੇ ਜ਼ਿਲ੍ਹਾ ਮੀਟਿੰਗ ਕੀਤੀ ਆ। ਅੱਜ ਅਸੀਂ ਨਾ ਜੀ ਜਿਹੜਾ ਅੱਜ ਮੀਟਿੰਗ ਕਰੀ ਆ, ਇਹਦੇ ਵਿੱਚ ਅਸੀਂ ਜਦੋਂ ਸਾਡੀ ਸੂਬੇ ਦੀ ਮੀਟਿੰਗ ਹੋਊਗੀ, ਅਸੀਂ ਉੱਥੇ ਹੀ ਵਿਚਾਰ ਰੱਖਾਂਗੇ ਆਪਦਾ। ਜਿਹੜੀਆਂ ਸਾਡੀਆਂ ਵੇਰਕਾ ਦੀਆਂ ਦੁੱਧ ਦੀਆਂ ਪਿੰਡਾਂ 'ਚ ਸੁਸਾਇਟੀਆਂ ਨੇ, ਅੱਜ ਜਿਹੜੀ ਵੇਰਕਾ ਬਹੁਤ ਘਾਟੇ 'ਚ ਜਾ ਰਹੀ ਆ। ਜਿੱਦਣ ਦੀ ਪੰਜਾਬ ਸਰਕਾਰ ਆਈ ਆ, ਇਹਨੇ ਭਗਵੰਤ ਮਾਨ ਨੇ ਇੱਕ ਵੀ ਮੀਟਿੰਗ ਨਹੀਂ ਕੀਤੀ। ਜਿਹੜੇ ਮੁਲਾਜ਼ਮ ਅੱਜ 10-10 ਕਰੋੜ ਰੁਪਈਆ, 12-12 ਕਰੋੜ ਰੁਪਈਆ ਖਾ ਗਏ, ਉਹਨਾਂ ਦੀਆਂ ਫਾਈਲਾਂ ਖੋਲ੍ਹਣ ਦੇ ਬਜਾਏ ਇਹਨਾਂ ਨੇ ਉਹਨਾਂ ਦੀਆਂ ਪ੍ਰਮੋਸ਼ਨਾਂ ਕਰਤੀਆਂ। ਜਿਹੜਾ ਅੱਜ ਵੇਰਕਾ ਦਾ ਇੰਨਾ ਮਾੜਾ ਹਾਲ ਆ, ਕਿਸੇ ਕਿਸਾਨ ਨੂੰ ਪੇਮੈਂਟ ਨਹੀਂ ਮਿਲਦੀ। ਕਿਸੇ ਕਿਸਾਨ ਨੇ ਦੁੱਧ ਪਾਉਣ ਨੂੰ ਜਿੰਨਾ ਰੇਟ ਅੱਜ ਵੇਰਕਾ ਦਾ ਡਾਊਨ ਆ, ਕਿਸੇ ਕੰਪਨੀ ਦਾ ਡਾਊਨ ਨਹੀਂ। ਅੱਗੇ ਦਿੱਲੀ ਨੂੰ ਦੁੱਧ ਜਾਂਦਾ ਸੀ ਵੇਰਕਾ ਦਾ, 80 ਤੇ ਹਜ਼ਾਰ ਤੋਂ ਲੱਖ ਲੀਟਰ ਦੁੱਧ ਜਾਂਦਾ ਸੀ। ਜਿਹੜੀ ਅੱਜ ਦੀ ਕੰਡੀਸ਼ਨ ਆ, ਕੁੱਲ 17,000 ਦੁੱਧ ਜਾ ਰਿਹਾ। ਇਹਨਾਂ ਨੇ ਜਿਹੜੀ ਪੰਜਾਬ ਸਰਕਾਰ ਆ, ਜਦੋਂ ਇਹ ਸਰਕਾਰ ਆਉਂਦੀ ਆ ਬਹੁਤ ਵਾਅਦੇ ਕਰਦੀ ਆ। ਜਿਹੜੇ ਕਿਸਾਨਾਂ ਨਾਲ ਜ਼ਮੀਨ ਮੁੱਦੇ ਨੇ ਪੰਜਾਬ ਸਰਕਾਰ ਦੇ ਨੇ, ਦੇਖੋ ਕਾਰਪੋਰੇਟ ਸਟੱਡੀ ਆ, ਇਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਮੈਂ ਕਰਜ਼ੇ ਮਾਫ ਕਰੂੰਗਾ, ਕਿਸਾਨਾਂ ਨੇ ਕਰਜ਼ੇ ਨਹੀਂ ਭਰੇ। ਅੱਜ ਕਿਸੇ ਸਿਰ ਕਿਸਾਨ ਸਿਰ 8 ਲੱਖ, ਕਿਸੇ ਸਿਰ 7 ਲੱਖ ਰੁਪਈਆ। ਜੇ ਕਿਸਾਨ ਭਰਨਾ ਚਾਹੁੰਦਾ, ਜਦੋਂ ਬੈਂਕ 'ਚ ਜਾਂਦਾ, ਉਹਦੇ ਦੁੱਗਣਾ ਤਿੱਗਣਾ ਵਿਆਜ ਲੱਗਿਆ। ਅਸੀਂ ਪਹਿਲਾਂ ਇੱਕ ਵਾਰੀ JR ਸਾਹਿਬ ਦੇ ਧਰਨਾ ਵੀ ਲਾਇਆ ਸੀ ਸਾਡੀ ਜਥੇਬੰਦੀ ਨੇ। ਅਸੀਂ ਇਹ ਮੰਗ ਕਰਦੇ ਹਾਂ ਵੀ ਇਹਨਾਂ ਦਾ ਸੈਟਲਮੈਂਟ ਕਰਕੇ ਇਹਨਾਂ ਨੂੰ ਕੋਈ ਵਿਆਜ ਛੱਡ ਕੇ ਕਿਸਾਨ ਸਾਡਾ ਪੈਸੇ ਭਰਨ ਨੂੰ ਤਿਆਰ ਆ, ਵੀ ਇਹਨਾਂ ਦਾ ਸੈਟਲਮੈਂਟ ਕਰਕੇ ਪੈਸੇ ਭਰਾਏ ਜਾਣ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ। ਪੰਜਾਬ ਸਰਕਾਰ ਨਾਲ ਇਹ ਮਹਿਕਮੇ ਸੰਬੰਧਿਤ ਨੇ, ਜਿਵੇਂ ਹੌਸਪੀਟਲ ਆ, ਲੈਂਡਮਾਰਕ ਆ, ਬੈਂਕ ਆ, ਇਹ ਕੋਆਪਰੇਟ ਬੈਂਕ ਆ, ਇਹ ਵੇਰਕਾ, ਇਹ ਸਾਰੇ ਪੰਜਾਬ ਸਰਕਾਰ ਦੇ ਨੇ। ਪੰਜਾਬ ਸਰਕਾਰ ਨੇ ਵਾਅਦੇ ਬਹੁਤ ਕੀਤੇ, ਪਰ ਇਹ ਸਰਕਾਰ ਉਦੋਂ ਵੀ ਨਲਾਇਕ ਨਿਕਲੀ ਆ। ਅੱਜ ਬਹੁਤ ਬੁਰਾ ਹਾਲ ਹੈ ਤਿੰਨੇ ਅਦਾਰਿਆਂ ਦਾ। ਅਸੀਂ ਇਹ ਜਿਹੜਾ ਸਾਡੀ ਸੂਬੇ ਦੀ ਜਿੱਦੇ ਮੀਟਿੰਗ ਉਹ ਉੱਥੇ ਹੀ ਵਿਚਾਰ ਕਰਾਂਗੇ। ਸਾਡੀ ਜਥੇਬੰਦੀ ਨੇ ਪਹਿਲਾਂ JR ਦੇ ਵੀ ਧਰਨਾ ਲਾਇਆ ਸੀ। ਅਸੀਂ ਇਹ ਮੰਗ ਕਰਦੇ ਹਾਂ ਤੁਹਾਡੇ ਚੈਨਲ ਰਾਹੀਂ ਵੀ ਸਾਡੀ ਇਹ ਗੱਲ ਪਹੁੰਚਾਈ ਜਾਵੇ, ਸਰਕਾਰ ਕਿਸਾਨਾਂ ਨਾਲ ਸੈਟਲਮੈਂਟ ਕਰਕੇ ਕਿਸਾਨਾਂ ਤੋਂ ਪੈਸੇ ਭਰਾਏ ਜਾਣ। ਬਾਕੀ ਜਿਹੜਾ ਵੇਰਕਾ ਨੂੰ ਦੁੱਧ ਪਾਉਂਦੇ ਆ, ਉਹਦੇ ਦੁੱਧ 'ਤੇ ਗੌਰ ਕੀਤੀ ਜਾਵੇ। ਜਿਹੜੀ ਅੱਜ ਦੀ ਮੀਟਿੰਗ ਆ, ਇਹਦੇ ਵਿੱਚ ਅਸੀਂ ਵਿਚਾਰ ਕੀਤੀ।
ਸਾਡੇ ਜਿਹੜੇ ਜਥੇਬੰਦੀ ਦੇ ਏਜੰਡੇ ਨੇ ਕਿਸਾਨਾਂ ਪ੍ਰਤੀ, ਉਹਨੇ ਜੇ ਉਹ ਕਿਸੇ ਕਿਸਾਨ ਨਾਲ ਧੱਕਾ ਹੁੰਦਾ ਹੈਗਾ, ਸਰਕਾਰ ਪ੍ਰਤੀ ਹੁੰਦਾ, ਚਾਹੇ ਕਿਸੇ ਵੀ ਪ੍ਰਸ਼ਾਸਨ ਪ੍ਰਤੀ ਹੁੰਦਾ, ਅਸੀਂ ਉਹਦੇ ਹੱਕ 'ਚ ਖੜ੍ਹ ਦਿਆਂਗੇ। ਸਾਡੇ ਪਿੰਡ ਢਕੜੱਬੇ ਇੱਕ ਕਿਸਾਨ ਦੀ ਘਰ ਦੀ ਉਹ ਆਈ ਤੀ ਗੀ ਕੁਰਕੀ, ਉਹਦੇ ਪਰਚੇ ਲਾਏ ਗਏ ਤੇ ਕੁਰਕੀ ਦੇ, ਉਹ ਅਸੀਂ ਰੋਕੀ ਹੈਗੀ। ਕਿਸਾਨ ਕੋਲੇ ਭਰਨ ਦਾ ਕੋਈ ਹੱਲ ਨਹੀਂ ਸੀ। ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਉਹ ਕਰਜ਼ਾ ਚੜ੍ਹਿਆ ਸੀਗਾ। ਪਹਿਲਾਂ ਜਿਹੜੀ ਆਪਣੀ ਪਟਿਆਲਾ ਦਾ ਇਹਦਾ ਕੇਨਰਾ ਬੈਂਕ ਵਾਲਾ, ਉਹ ਕੇਨਰਾ ਬੈਂਕ ਵਾਲਿਆਂ ਨੇ ਉਹਨਾਂ ਦੇ ਡਬਲ ਪਾ ਪਾ ਕੇ ਖਰਚੇ ਕਰਜ਼ਾ ਵਧਾਤਾ ਸੀ। ਉਹਦੇ ਸੰਬੰਧ ਵਿੱਚ ਫਿਰ ਅਸੀਂ ਉਹ ਲਾਇਆ ਤੀ। ਅਤੇ ਜਿਹੜੇ ਆਪਣੇ ਅਮਰਿੰਦਰ ਸਿੰਘ ਮੁੱਖ ਮੰਤਰੀ ਹੋਏ ਅਤੇ ਉਹਦੇ ਲਾਰਿਆਂ ਨਾਲ ਕਿਸਾਨਾਂ ਨੂੰ ਉਹਨਾਂ ਨੇ ਝੂਠੇ ਵਾਅਦੇ ਕਰਕੇ ਆਪਣਾ ਮੁੱਖ ਮੰਤਰੀ ਦਾ ਅਹੁਦਾ ਲਿਆ ਵੀ ਮੈਂ ਕਿਸਾਨਾਂ ਦਾ ਕਿਸਾਨ ਸਰਕਾਰੀ ਅਤੇ ਸਹਿਕਾਰੀ ਕਰਜ਼ੇ ਦਾ ਮੈਂ ਜ਼ਿੰਮੇਵਾਰ ਹਾਂ, ਮੈਂ ਭਰੂੰਗਾ। ਇਸ ਕਰਕੇ ਕਿਸਾਨ ਉੱਥੇ ਥੋੜ੍ਹਾ ਜਿਹਾ ਉਹ ਕਰ ਗਏ, ਉਹ ਕਿਸਾਨਾਂ ਨੂੰ ਦੇ ਕੇ ਧੋਖਾ, ਹੁਣ ਉਹਨਾਂ ਦੀਆਂ ਕਿਸ਼ਤਾਂ ਟੁੱਟ ਗਈਆਂ। ਇਸ ਕਰਕੇ ਕਿਸਾਨ ਇਹਨਾਂ ਕਰਜ਼ੇ ਦੇ ਹੇਠ ਦਬੇ ਹੋਏ ਅਤੇ ਇਸ ਕਰਕੇ ਅਸੀਂ ਉਹ ਕਿਸਾਨਾਂ ਦੇ ਨਾਲ ਖੜ੍ਹੇ ਆਂਗੇ। ਜ਼ਿਲ੍ਹੇ ਦੀ ਮੀਟਿੰਗ ਆ ਸਾਡੀ, ਇਸ ਦੇ ਵਿੱਚ ਸਾਡੇ ਜਿਹੜੇ ਏਜੰਡੇ 'ਤੇ ਕਿਸਾਨਾਂ ਦੇ ਉਹ ਵਿਚਾਰੇ ਗਏ ਨੇ ਅਤੇ ਜਿਹੜੀ ਕੋਈ ਸੂਬੇ ਵੱਲੋਂ ਕਾਲ ਆਊਗੀ ਉਹਦੀ ਰਣਨੀਤੀ ਕੀਤੀ ਜਾਊਗੀ ਅਤੇ ਅਸੀਂ ਆਪਣੇ ਜਿਹੜੇ ਕਿਸਾਨਾਂ ਦੇ ਮੁੱਦੇ 'ਤੇ ਉਹਨਾਂ ਦੀਆਂ ਵਿਚਾਰਾਂ ਕੀਤੀਆਂ ਨੇ ਅਤੇ ਅਗਲਾ ਪ੍ਰੋਗਰਾਮ ਜੋ ਸਾਨੂੰ ਸੂਬੇ ਵੱਲੋਂ ਆਊਗਾ, ਅਸੀਂ ਉਹ ਆਪਣਾ ਪ੍ਰੋਗਰਾਮ ਅੱਗੇ ਲਿਖਾਂਗੇ। ਤਿੰਨ ਬਲਾਕ ਨੇ ਸਾਡੇ, ਤਿੰਨੇ ਬਲਾਕਾਂ ਦਾ ਸਾਡਾ ਭਰਵੀਂ ਮੀਟਿੰਗ ਹੋਈ ਹੈ। ਇਸ ਕਰਕੇ ਅਸੀਂ ਉਰੇ ਹੋਏ ਸੀ ਮੰਨਣ 'ਤੇ।
ਕੋਈ ਨਵੀਂ ਚੋਣ ਵੀ ਹੋਈ ਅੱਜ?
ਨਵੀਂ ਚੋਣ ਨਹੀਂ ਕੋਈ ਜੀ ਹੋਈ, ਨਵੀਂ ਚੋਣ ਸਾਡੀ ਨਹੀਂ ਹੋਈ, ਪਹਿਲੀ ਉਹ ਚੋਣਾਂ ਨੇ ਸਾਡੀਆਂ, ਇਹ 'ਤੇ ਹੁਣ ਵਿਚਾਰ ਕੀਤੀ ਹੈ।
ਬਾਰੇ।
ਮੈਂ ਸਤਵੰਤ ਸਿੰਘ, ਬਲਾਕ ਪ੍ਰਧਾਨ ਪਟਿਆਲਾ 1। ਅੱਜ ਵਿਚਾਰ ਕਰੀਏ, ਕਈ ਏਜੰਡੇ ਪਏ ਨੇ, ਜਿਵੇਂ ਪਿੰਡਾਂ 'ਚ ਇਕਾਈਆਂ ਬਣਾਉਣ ਸੰਬੰਧੀ, ਵਿਸਤਾਰ ਕਰਨ ਸੰਬੰਧੀ, ਬਾਕੀ ਜਿਹੜੇ ਪਿੱਛੇ ਧਰਨੇ ਮੁਜ਼ਾਹਰੇ ਕੀਤੇ ਉਹਨਾਂ ਸੰਬੰਧੀ ਡਿਸਕਸ ਕੀਤੀ ਗਈ ਹੈ ਵੀ ਕਿੰਨੀਆਂ ਕਿੰਨੀਆਂ ਹਾਜ਼ਰੀਆਂ ਨੇ। ਹੋਰ ਬਾਕੀ ਜਿਵੇਂ ਆ ਰਹੀਆਂ ਨੇ ਸੂਬੇ ਦੀਆਂ ਕਾਲਾਂ, ਉਹਨਾਂ ਦੇ ਹਿਸਾਬ ਨਾਲ ਵਿਚਾਰ ਵਟਾਂਦਰਾ ਕੀਤਾ।